ਭਾਜੀ, ਇਹ ਪਿੰਡ ਚੰਗੇਰੇ ਦੇ ਵਿੱਚ ਨਾ ਕਈ ਦਿਨਾਂ ਤੋਂ ਨਹਿਰ ਦਾ ਜੋ ਪਾਣੀ ਛੱਡਿਆ ਗਿਆ, ਉਹਦਾ ਕਨੈਕਸ਼ਨ ਹੋ ਰਿਹਾ ਇੱਥੇ। ਪਾਈਪਲਾਈਨ ਨਵੀਂ ਪਾਈ ਜਾ ਰਹੀ ਹੈ। ਉਹ ਕਿੱਥੇ ਕਿੱਦਾਂ ਹੋਇਆ ਇਹ ਪਤਾ ਨਹੀਂ ਹੈ ਕਿਆ ਇਹਦੇ 'ਚ ਮਤਲਬ ਕੋਈ ਪਾਣੀ ਮਿਕਸ ਹੋਇਆ, ਕਿਆ ਹੋਇਆ। ਇਹਦੇ ਨਾਲ ਕਾਫੀ ਪਰਿਵਾਰ ਕਾਫੀ ਜ਼ਿਆਦਾ ਬਿਮਾਰ ਹੋ ਰਹੇ ਹੈ। ਇੱਕ ਬੰਦੇ ਦੀ ਡੈਥ ਵੀ ਹੈ, ਸਵੇਰੇ ਹੋਈ ਹੈ, ਰਾਤੀ ਹੋਈ ਹੈ, 2-3 ਦਿਨ ਹੋ ਗਏ ਬਿਮਾਰ ਸੀਗਾ ਉਹ। ਹੁਣ।
ਸਾਡਾ ਪਿੰਡ ਚੰਗੇਰ ਹੈ। ਮੈਂ ਚੰਗੇਰੇ ਦੀ ਵਸਨੀਕ ਹਾਂ। ਇੱਥੇ ਬਿਲਕੁਲ ਵੀ ਪਾਣੀ ਬਿਲਕੁਲ ਵੀ 15-20 ਦਿਨ ਹੋ ਗਏ ਬਹੁਤ ਖਰਾਬ ਚੱਲ ਰਿਹਾ। 15 I think 8-9 ਸਾਲ ਹੋ ਗਏ। ਇੱਥੇ ਕੋਈ ਬਲੀਚਿੰਗ ਪਾਊਡਰ ਨਹੀਂ ਪਾਇਆ, ਕੁਛ ਨਹੀਂ ਪਾਇਆ। ਪਾਣੀ ਤੋਂ ਸਮੈਲ ਮਾਰਦੀ ਹੈ। ਤੁਸੀਂ ਆ ਕੇ ਚੈੱਕ ਕਰ ਸਕਦੇ ਹੋ, ਪਾਣੀ 'ਚੋਂ ਸਮੈਲ ਮਾਰ ਰਹੀ ਹੈ ਬਹੁਤ ਜ਼ਿਆਦਾ। ਠੀਕ ਹੈ, ਕੋਈ ਫੈਸੇ ਜੇ ਕਹਿੰਦੇ ਆ ਉਹ ਸੁਣਦੇ ਨਹੀਂ ਹੈਗੇ, ਕੋਈ ਸੁਣਵਾਈ ਨਹੀਂ ਹੈਗੀ ਸਾਡੇ ਪਿੰਡ। ਬਸ ਲੋਕ ਬਿਮਾਰ ਹੋ ਰਹੇ ਆ।
ਲੋਕ ਬਿਮਾਰ ਵੀ ਹੋ ਰਹੇ ਹੈ ਜੀ?
ਖੁਦ ਮੇਰੇ ਫਾਦਰ ਇਨ ਲੋ ਨੂੰ 3 ਦਿਨ ਹੋ ਗਏ ਲੂਜ਼ ਮੋਸ਼ਨ ਲੱਗੇ ਹੋਏ ਆ। ਸਾਡੇ ਪਿੰਡ ਇੱਕ ਡੈਥ ਵੀ ਹੋ ਗਈ ਇਸੇ ਲੂਜ਼ ਮੋਸ਼ਨ ਕਰਕੇ। ਆਲਮੋਸਟ ਸਾਰੀ ਗਲੀ ਸਾਡੀ ਬਿਮਾਰ ਹੋਈ ਪਈ ਹੈ ਲੂਜ਼ ਮੋਸ਼ਨਸ ਨਾਲ।
ਇਹ ਕੰਟੈਮੀਨੇਸ਼ਨ ਹੋ ਗਈ ਸੀ ਕੋਈ ਇੱਧਰ, ਚੈੱਕ ਕਰ ਰਹੇ ਹਾਂ ਅਸੀਂ। ਤੁਹਾਨੂੰ ਜਦੋਂ ਫਾਈਨਲ ਰਿਪੋਰਟ ਹੈ ਤੁਹਾਨੂੰ ਕੱਲ੍ਹ ਤੱਕ ਦੇ ਦਾਂਗੇ, ਸ਼ਾਮ ਤੱਕ ਅਸੀਂ ਕੀ ਹੈ ਜੀ।
ਠੀਕ ਹੈ ਜੀ।
ਹਾਂ,
ਕਾਰਨ ਕੀ ਪਤਾ ਲੱਗ ਰਿਹਾ ਜੀ ਕਿ ਕੁਛ
ਹਾਲੇ ਕੁਝ ਨਹੀਂ ਪਤਾ ਲੱਗ ਰਿਹਾ ਕਾਰਨ ਜੀ। ਅਸੀਂ ਟੈਸਟਿੰਗ ਹੋਣੀ ਹੈ, ਸੈਂਪਲਿੰਗ ਹੋਣੀ ਹੈ ਕੱਲ੍ਹ ਨੂੰ, ਫਿਰ ਪਤਾ ਲੱਗੇਗਾ ਕੀ ਹੈ।
ਪਿੰਡ ਦੇ ਵਿੱਚ ਪਾਈਪਾਂ ਵਗੈਰਾ ਪਾਈ ਜਾ ਰਹੀ ਸੀ ਜੀ?
ਪਾਈਪ ਤਾਂ ਪਾ ਰਹੇ ਹਾਂ ਅਸੀਂ।
ਠੀਕ ਹੈ ਜੀ।
ਹਾਂ,
ਕੁਛ ਲੀਕੇਜ ਵਗੈਰਾ ਦੀ ਗੱਲ ਆ ਰਹੀ ਹੈ ਕੁਛ ਸਾਹਮਣੇ ਜੀ?
ਨਾ ਲੀਕੇਜ ਕੋਈ ਨਹੀਂ ਹੈਗੀ।
ਅੱਛਾ ਜੀ।
ਹਾਂ,
ਤੇ ਅੱਜ ਕੀ ਮੌਕਾ ਦੇਖਿਆ ਗਿਆ ਤੁਹਾਡੇ ਵੱਲੋਂ ਜੀ?
ਮੌਕੇ ਤਾਂ ਬਸ ਇਹੀ ਦੇਖਿਆ ਵੀ ਅਸੀਂ ਪਾਈਪਲਾਈਨ ਜੋੜ ਰਹੇ ਹਾਂ ਜਿੱਥੇ ਜੋੜਨ ਵਾਲੀ ਰਹਿੰਦੀ ਹੈ ਜੀ, ਤੇ ਬਾਕੀ ਚੈੱਕ ਕਰਕੇ ਤੁਹਾਨੂੰ ਕੱਲ੍ਹ ਸ਼ਾਮ ਤੱਕ ਰਿਪੋਰਟ ਮਿਲੇਗੀ ਵੀ ਕੀ ਕਾਰਨ ਹੈ।
ਠੀਕ ਹੈ ਜੀ।
ਪਿੰਡ ਦੇ ਵਿੱਚ ਪਾਈਪਲਾਈਨ ਦਾ ਕੰਮ ਚੱਲ ਰਿਹਾ ਸੀ 10-12 ਦਿਨ ਪਹਿਲਾਂ ਤੇ ਇੱਥੇ ਪਾਣੀ ਕੋਈ ਮਿਕਸ ਹੋਇਆ ਇਹਦਾ, ਇੱਕ ਦੋ ਥਾਵਾਂ ਤੋਂ ਪਾਣੀ ਮਿਕਸ ਹੋਣ ਕਰਕੇ ਪਿੰਡ ਦੇ ਵਿੱਚ ਪੂਰੇ ਗੰਦੇ ਪਾਣੀ ਦੀ ਸਪਲਾਈ ਚੱਲ ਰਹੀ ਹੈ, ਤਕਰੀਬਨ 10 ਤੋਂ 12 ਦਿਨ ਹੋ ਗਏ ਨੇ। ਉਹਦੇ ਕਰਕੇ ਇੱਥੇ ਕਾਫੀ ਜਨਤਾ ਜਿਹੜੀ ਬਿਮਾਰ ਹੋ ਰਹੀ ਹੈ, ਡਾਇਰੀਆ ਫੈਲ ਰਿਹਾ। ਇੱਕ ਦੀ ਅੱਜ ਬੰਦੇ ਦੀ ਡੈਥ ਹੋਈ ਹੈ ਇੱਥੇ, ਦੋ ਤਿੰਨ ਬੰਦੇ ਹਸਪੀਟਲ ਦੇ ਵਿੱਚ ਨੇ। ਸਾਡੇ ਆਪਣਾ ਗੁਰਪਾਲ ਸਿੰਘ ਹੈ ਹਸਪੀਟਲ 'ਚ ਹੈ, ਬਲਵੀਰ ਸਿੰਘ ਹੈ ਉਹ ਹਸਪੀਟਲ 'ਚ ਪਏ ਨੇ। ਬਾਕੀ ਕਾਫੀ ਫੈਮਲੀਆਂ ਜਿਹੜੀ ਬਿਮਾਰ ਨੇ। ਹੁਣ ਇੱਥੇ ਜਿਨ੍ਹਾਂ ਦੇ ਡੈਥ ਹੋਈ ਹੈ, ਉਹਨਾਂ ਦੀ ਨੂੰਹ ਸੀ ਇੱਕ, ਉਹ ਵੀ ਸੇਮ ਇਹੀ ਕੰਡੀਸ਼ਨ ਦੀ, ਉਹ ਹਸਪੀਟਲ ਗਏ, ਲੈ ਕੇ ਗਏ ਉਹਨਾਂ ਨੂੰ। ਲੇਕਿਨ ਕਾਫੀ ਦਿਨ ਤੋਂ ਹੋਇਆ, ਇਹਦੇ ਬਾਰੇ ਕੋਈ ਮਸਲਾ ਹੱਲ ਨਹੀਂ ਹੋ ਰਿਹਾ ਤੇ ਕਾਫੀ ਦਿਨ ਤੋਂ ਉਹਦੇ ਕਰਕੇ ਦਿੱਕਤ ਹੋ ਰਹੀ। ਪੂਰਾ ਪਿੰਡ ਤਕਰੀਬਨ ਆਹ ਮੁਹੱਲਾ ਪੂਰਾ ਬਿਮਾਰ ਪਿਆ ਇਸ ਕਰਕੇ।
ਦੇਖੋ ਜੀ, ਕਈ ਦਿਨਾਂ ਤੋਂ ਇੱਥੇ ਪਾਣੀ ਦੀ ਖੁਦਾਈ ਚੱਲ ਰਹੀ ਹੈ, ਪਟਾਈ ਜੀ। ਪਾਣੀ ਖੜ੍ਹਿਆ ਹੈ, ਨਾ ਕੋਈ ਨਿਕਾਸੀ ਹੈ, ਨਾ ਨਿਕਲਿਆ, ਨਾ ਕਿਸੇ ਨੇ ਬੰਦ ਕਰੇ ਟੋਏ। ਹੁਣ 2-3 ਦਿਨਾਂ ਤੋਂ ਇੰਨੇ ਬਿਮਾਰ ਹੋਏ ਲੋਕ, ਇਹੋ ਜਿਹਾ ਕੋਈ ਘਰ ਨਹੀਂ ਹੈ ਜਿਹਦੇ 'ਚ ਇੱਕ ਜਾਂ ਦੋ ਬੰਦਾ ਬਿਮਾਰ ਨਾ ਹੋਵੇ। ਤਾਂ ਅੱਜ ਸਾਡੇ ਕੋਲ ਸਵੇਰੇ ਸ੍ਰੀ ਹਰਦਿਆਲ ਕੰਬੋਜ ਜੀ ਆਏ ਹੈ ਜੀ। ਉਹਨਾਂ ਨੇ ਡਾਕਟਰ ਕੋਲ ਫੋਨ ਕੀਤਾ ਆਪਣਾ ਕਾਲੋ ਮਾਜਰੇ, ਅਤੇ ਉਸ ਤੋਂ ਬਾਅਦ ਜੇਈ ਕੋਲ ਅਤੇ SDM ਤੱਕ ਇੱਥੇ ਬਾਅਦ 'ਚ ਆਏ। ਕਾਫੀ ਕੁਛ ਹੁਣ ਸਾਨੂੰ ਕਾਫੀ ਹੌਸਲਾ ਦੇ ਕੇ ਗਏ ਆ ਵੀ ਸਭ ਕੁਛ ਠੀਕ ਕਰਾਂਗੇ। ਦੇਖੋ ਹੁਣ ਕੀ ਕਰਦੇ ਆ, ਉਮੀਦ ਹੈ ਸਾਨੂੰ ਉਹਨਾਂ ਤੋਂ ਵੀ ਕੁਛ ਕਰਕੇ ਦੇਣਗੇ।
ਲੇਕਿਨ ਜਿਹੜਾ 10-12 ਦਿਨ ਤੋਂ ਹੋ ਰਿਹਾ ਸੀ, ਪ੍ਰੋਗਰਾਮ ਚੱਲ ਰਿਹਾ ਸੀ, ਉਹਦੇ ਬਾਰੇ ਕਿਸੇ ਨੇ ਸੁਣਵਾਈ ਨਹੀਂ ਕੀਤੀ ਇੱਥੇ। ਉਹਦੇ ਕਰਕੇ ਕਾਫੀ ਜਨਤਾ ਜਿਹੜੀ ਬਿਮਾਰ ਹੋਈ ਹੈ ਇੱਥੇ, ਹਸਪੀਟਲ ਤੱਕ ਗਈ ਹੈ, ਡੈਥ ਕੇਸ ਵੀ ਹੋ ਰਹੇ ਨੇ, ਲੇਕਿਨ ਕੋਈ ਸੁਣਵਾਈ ਨਹੀਂ ਹੈ ਉਹਦੇ 'ਚ। ਗੰਦਾ ਪਾਣੀ ਪੂਰੇ ਪਿੰਡ ਵਿੱਚ ਗੰਦਾ ਪਾਣੀ ਸਪਲਾਈ ਹੋ ਰਿਹਾ ਉਸ 'ਚ।
ਆਹ ਨਾਲ ਦੇ ਘਰ 'ਚ ਜੀ ਡੈਥ ਹੋਈ ਹੈ ਜੀ, ਉਹਨਾਂ ਦੇ ਪੁੱਤ ਤੇ ਨੂੰਹ ਦੋਵੇਂ ਐਡਮਿਟ ਨੇ ਹਸਪੀਟਲ 'ਚ, ਕੋਈ ਨਹੀਂ ਘਰੇ ਜੀ।
ਉਹਨਾਂ ਦੀ ਵਾਈਫ ਹੈ ਜੀ ਇਕੱਲੇ ਬਸ।
ਠੀਕ ਹੈ ਜੀ। ਹਾਂਜੀ।
ਹਾਂਜੀ, ਸਾਨੂੰ ਅੱਜ ਪਤਾ ਚੱਲਿਆ ਸੀਗਾ ਦੁਪਹਿਰੇ ਵੀ ਇੱਥੇ ਇੱਕ ਡੈਥ ਵੀ ਹੋ ਗਈ ਹੈ ਤੇ ਕਾਫੀ ਪੇਸ਼ੈਂਟ ਜਿਹੜੇ ਡਾਇਰੀਆ ਨਾਲ ਪੀੜਤ ਨੇ, ਹੈ ਨਾ। ਤੇ ਫਿਰ ਅਸੀਂ ਇੱਥੇ ਆ ਕੇ ਸਾਡੀਆਂ ਟੀਮਾਂ ਆਈਆਂ ਸਾਡੇ ਮਹਿਕਮੇ ਵੱਲੋਂ, ਦੋ ਤਿੰਨ ਟੀਮਾਂ ਬਣਾ ਕੇ ਅਸੀਂ ਸਾਰੇ ਪਿੰਡ ਦਾ ਸਰਵੇ ਕਰਵਾਇਆ। ਉਹਦੇ ਵਿੱਚ ਸਾਨੂੰ ਪਤਾ ਚੱਲਿਆ ਵੀ ਕੁਛ ਮਰੀਜ਼ ਘਰਾਂ ਵਿੱਚ ਪਹਿਲਾਂ ਬਿਮਾਰ ਹੋ ਕੇ ਹੁਣ ਠੀਕ ਵੀ ਹੋ ਚੁੱਕੇ ਹੈ ਤੇ ਕੁਛ ਘਰਾਂ ਵਿੱਚ ਹੈਗੇ ਨੇ ਤੇ ਮੇਰਾ ਖਿਆਲ ਦੋ ਜਾਂ ਤਿੰਨ ਪੇਸ਼ੈਂਟ ਜਿਹੜੇ ਹੈਗੇ ਉਹ ਐਡਮਿਟ ਵੀ ਹੈਗੇ ਨੇ। ਹਾਂਜੀ, ਤੇ ਹੁਣ ਸਾਡਾ ਮਹਿਕਮਾ ਪੂਰਾ ਐਕਟਿਵ ਹੈਗਾ ਜੀ ਤੇ ਇੱਕ ਡੈਥ ਹੋਈ ਹੈ ਜਿਹੜੀ ਕੱਲ੍ਹ ਡੈਥ ਹੋਈ ਹੈ ਜੀ। ਤੇ ਹੁਣ ਸਾਡਾ ਮਹਿਕਮਾ ਅੱਜ ਵੀ ਸਰਵੇ ਕੀਤਾ ਸੀ ਘਰਾਂ 'ਚ, ORS packet, chlorine ਦੀਆਂ ਗੋਲੀਆਂ ਤੇ ਬਾਕੀ ਜੋ ਵੀ ਕਿਸੇ ਨੂੰ ਹੋਰ ਮੈਡੀਸਨ ਚਾਹੀਦੀ ਉਹ ਵੀ ਵੰਡੀ ਹੈ ਘਰ ਘਰ ਜਾ ਕੇ। ਕੱਲ੍ਹ ਨੂੰ ਵੀ ਸਾਡੇ ਮਹਿਕਮਾ ਇੱਥੇ ਮੈਡੀਕਲ ਕੈਂਪ ਵੀ ਲਗਾਏਗਾ ਤੇ ਘਰ ਘਰ ਜਾ ਕੇ ਫਿਰ ਦੁਬਾਰਾ ਸਰਵੇ ਕਰਨਗੇ, ORS packet ਤੇ ਕਲੋਰੀਨ ਦੀਆਂ ਗੋਲੀਆਂ ਵਗੈਰਾ ਸਾਰਿਆਂ ਨੂੰ ਦੇਣਗੇ। ਤੇ ਅਸੀਂ ਇੱਥੇ ਇਹਨਾਂ ਨੂੰ ਕਹਿ ਦਿੱਤਾ ਜਿਹੜੇ ਵਾਟਰ ਸਪਲਾਈ ਵਾਲੇ ਆ, ਜਿਹੜੀ ਮਤਲਬ ਪਾਣੀ ਆ ਰਿਹਾ ਸਰਕਾਰੀ ਸਪਲਾਈ ਦਾ, ਉਹ ਅਸੀਂ ਇੱਥੇ ਲੋਕਾਂ ਨੂੰ ਸਾਰਿਆਂ ਨੂੰ ਅਵੇਅਰ ਕਰਤਾ ਵੀ ਇਹ ਪਾਣੀ ਅਸੀਂ 2-4 ਦਿਨਾਂ ਲਈ ਜਿੰਨੀ ਦੇਰ ਪ੍ਰੋਪਰ ਸਹੀ ਨਹੀਂ ਹੁੰਦਾ ਬਿਲਕੁਲ ਨਹੀਂ ਪੀਣਾ। ਕਲੋਰੀਨ ਦੀ ਗੋਲੀ ਪਾ ਕੇ ਪੀਓ, ਚਾਹੇ ਉਬਾਲ ਕੇ ਪੀਓ ਪਾਣੀ, ਉੱਦਾਂ ਪੀਣਗੇ ਸਾਰੇ। ਤੇ ਅਸੀਂ ਅਨਾਉਂਸਮੈਂਟ ਵੀ ਕਰਵਾ ਰਹੇ ਹਾਂ ਗੁਰਦੁਆਰਾ ਸਾਹਿਬ 'ਚ ਤੇ ਬਾਕੀ ਸਾਡਾ ਮਹਿਕਮਾ ਪੂਰੀ ਉਹ ਕਰ ਰਿਹਾ।